ਸ਼ਰਮਾ ਬਨੋਸ਼ ਸ਼ਰਮਾ ਜਾਨੀ ਸਭ ਤੋਂ ਮੇਰੇ ਨਾਲ ਰਜੇਸ਼ ਪੰਜੋਲਾ ਜੀ ਦੀਪਕ ਕੁਮਾਰ ਬੰਸਲ ਜੀ ਸਟਨਾਲ ਡੀਐਸਪੀ ਕਰਨਾਲ ਸਿੰਘ ਜੀ ਖਾਸ ਤੌਰ ਤੇ ਹਰਦੀਪ ਟੋੜਾ ਪ੍ਰਿੰਸੀਪਲ ਸਾਹਿਬ ਤੇ ਕੈਪਟਨ ਜੋਸ਼ੀ ਜਿਹੜੇ ਇੱਥੇ ਆਈਟੀ ਦੇ ਇੰਚਾਰਜ ਹੈ ਐਨਐਸ ਦੀ ਸਾਰਾ ਆਈਆਈਟੀ ਦਾ ਸਟਾਫ ਖੜਾ ਹੈ ਮੇਰੇ ਨਾਲ ਅਸੀਂ ਇੱਥੇ ਅੱਜ 100 ਤੋਂ ਉੱਪਰ ਸਿੰਪਲੀ ਫਰੂਟ ਦੇ ਬੂਟੇ ਲਗਾਏ ਆ ਯੋ ਉਮੀਦ ਆ ਸੀ ਅਗਲੇ ਹਫਤੇ ਤੇ ਅਸੀਂ 7 6 700 ਬੂਟਾ ਹੋਰ ਲਗਾਵਾਂਗੇ ਸਾਨੂੰ ਜਗ੍ਹਾ ਮਿਲ ਗਈ ਤੇ ਸਾਡੀ ਕੋਸ਼ਿਸ਼ ਹੁੰਦੀ ਪਟਾਲੇ ਮੈਕਸਮ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ ਮੇਰੇ ਨਾਲ ਸਾਡੇ ਐਸਪੀ ਗੁਪਤਾ ਜੀ ਵਿਮਲ ਜੀ ਖਾਸ ਤੌਰ ਤੇ ਵਿਨਾਰਸ਼ ਗੁਪਤਾ ਜੀ ਕਲਪਤੋਂ ਆਏ ਤੇ ਸਾਰੀ ਇਹਨਾਂ ਦੀ ਐਨਐਸਏ ਦੀ ਟੀਮ ਤੇ ਮੈਂ ਸਾਰੇ ਆਪਣੇ ਸਾਡੇ ਉਫਰੇਆਂ ਜਤਿੰਦਰ ਗਰੇਵਾਲ ਜੀ ਪ੍ਰਮੇਂਦਰ ਪਹਿਲਵਾਨ ਜੀ ਸਾਡੇ ਉਹਨਾਂ ਦਾ ਥੈਂਕਸ ਕਰਦਾ ਤੇ ਖਾਸ ਤੌਰ ਤੇ ਆਈਆਈਟੀ ਦੇ ਬੱਚਿਆਂ ਦਾ ਬੱਚੇ ਕੱਲ ਦੇ ਵੀ ਲੱਗੇ ਹੋਏ ਆ ਤੇ ਇੱਥੇ ਸਾਡੀ ਹੈਲਪ ਕਰਨਗੇ ਸਾਨੂੰ ਪੂਰੀ ਉਮੀਦ ਹੈ ਇਸ ਜਿਹੜੇ ਕੈਂਪਸ ਐ ਸੀ ਸੋ ਫਰੂਟ ਟ੍ਰੂ ਲਗਾਏ ਆ ਦੋ ਚਾਰ ਸਾਲਾਂ ਚਿੱਤੇ ਫਰੂਟ ਹੋ ਜਾਣਗੇ ਤੇ ਮੈਂ ਲੋਕੋ ਨੂੰ ਰਿਕਵੈਸਟ ਕਰਦਾ ਸਾਡੀ ਸੇ ਸੰਸਥਾ ਨਾਲ ਜੁੜੋ ਜਾਣੇ ਹਫ਼ਤੇ ਨਾਲ ਜੁੜੋ ਸਾਡੇ ਦੇ ਪ੍ਰੋਜੈਕਟ ਚੱਲ ਰਹੇ ਆ ਮੈਡੀਕਲ ਦਾ ਐਜੂਕੇਸ਼ਨ ਦਾ ਪਲਾਂਟੇਸ਼ਨ ਦਾ ਸੀ ਹਜ਼ਾਰ ਤੋਂ ਉੱਪਰ ਪਲਾਂਟ ਲਗਾਣਾ ਇਸ ਹਫ਼ਤੇ ਦੱਸ ਦਿਨਾ ਚ ਲਗਾ ਦੇਾਂਗੇ ਅਸੀਂ ਆਲਰੇਡੀ 20 ਹਜ਼ਾਰ ਤੋਂ ਉੱਪਰ ਪਲਾਂਟ ਪਟਿਆਲੇ ਲਗਾ ਚੁੱਕੇ ਆ ਲਗਾ ਕੇ ਉਹਨਾਂ ਚਲਾਉਂਦੇ ਵੀ ਆ ਵੇਚਾ ਕੇ ਪਟਿਆਲੇ ਕਾ ਬੋਟ ਹਰਾ ਭਰਾ ਹੋ ਸਕੇ ਪਟਿਆਲਾ ਤੇ શ્રી ਬਨੋਦ ਸ਼ਰਮਾ ਜੀ ਚਾਲ 77 ਦੇ ਦਿਨ ਚੱਲ ਰਹੀ ਜਿੱਥੇ ਵੱਖ-ਵੱਖ ਤਰ੍ਹਾਂ ਦੇ ਖੂਨਦਾਨ ਕੈਂਪ ਮੈਡੀਕਲ ਕੈਂਪ ਤੇ ਹਰ ਖੇਤਰ ਦੇ ਵਿੱਚ ਸੰਸਥਾ ਕੰਮ ਕਰ ਰਹੀ ਹੈ ਉੱਥੇ ਲਈ ਵਾਤਾਵਰਣ ਨੂੰ ਬਚਾਉਣ ਦੇ ਲਈ ਬਹੁਤ ਹੀ ਵੱਡੇ ਕੰਮ ਕੀਤੇ ਜਾ ਰਹੇ ਨੇ ਅੱਜ ਲੋੜ ਵੀ ਹੈ ਕਿਉਂਕਿ ਪੰਜਾਬ ਇੱਕ ਅਜਿਹਾ ਸਟੇਟ ਹੈ ਜਿੱਥੇ 3 ਜਾਂ 4% ਰਕਬਾ ਰਹਿ ਗਿਆ ਹੈ ਜੰਗਲ ਥੱਲੇ ਜਦਕਿ ਘੱਟੋ-ਘੱਟ 22-25% ਰਕਬਾ ਜੰਗਲ ਥੱਲੇ ਹੋਣਾ ਬਹੁਤ ਜ਼ਰੂਰੀ ਹੈ ਇਸ ਦੇ ਲਈ ਸ਼੍ਰੀ ਬਨੋਦ ਸ਼ਰਮਾ ਜੀ ਦੇ ਗਵਾਈ ਦੇ ਵਿੱਚ ਦਾ ਪਟਿਆਲਾ ਨੂੰ ਹਰਾ-ਭਰਾ ਕਰਨ ਦੇ ਲਈ ਪਟਿਆਲਾ ਦੇ ਵਾਤਾਵਰਣ ਨੂੰ ਬਚਾਉਣ ਲਈ ਸਾਡੀ ਧਰਤੀ ਨੂੰ ਬਚਾਉਣ ਲਈ ਸਾਡਾ ਜਿਹੜਾ ਗਰਾਊਂਡ ਵਾਟਰ ਹੈ ਉਹਦਾ ਲੈਵਲ ਬਹੁਤ ਥੱਲੇ ਜਾ ਰਿਹਾ ਹੈ ਇਹ ਤਾਂ ਹੀ ਬਚ ਸਕਦਾ ਜੇ ਕਿ ਅਸੀਂ ਬੱਤ ਬੱਤ ਪੌਦੇ ਲਾਵਾਂਗੇ ਤੇ ਪੌਦੇ ਲਾਉਣ ਤੋਂ ਬਾਅਦ ਉਹਨਾਂ ਦਾ ਪਲਣ-ਪੋਸ਼ਣ ਤੇ ਉਹਦੇ ਰੱਖਿਆ ਕਰਾਂਗੇ ਤਾਂ ਕਿ ਉਹ ਚਾਰ-ਪੰਜ ਸਾਲ ਉਹਦੀ ਟੇਕ ਕੇਅਰ ਕਰੀਏ ਤਾਂ ਕਿ ਵੱਡਾ ਦਰਖਤ ਬਣ ਕੇ ਫਿਰ ਸਾਨੂੰ ਕਈ ਸਾਲ ਠੰਡੀ ਹਵਾ ਦੇ ਸਕੇ ਇਸ ਦੇ ਲਈ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਜਿਹੜੀ ਆਈਟੀਆਈ ਪਟਿਆਲਾ ਹੈ ਇਹ 22 ਏਕੜ ਦਾ ਰਕਬਾ ਹੈ ਪਰ ਇੱਥੇ ਬੜੀ ਦੁੱਖ ਦੀ ਗੱਲ ਹੈ ਇੱਕ ਵੀ ਮਾਲੀ ਨਹੀਂ ਹੈ ਸਰਕਾਰ ਦੀ ਆਊਟਸੋਰਸ ਪਾਲਿਸੀ ਵੀ ਹੈ ਘੱਟੋ ਘੱਟ ਆਊਟਸੋਰਸ ਦੇ ਰਾਹੀਂ ਵੀ ਇੱਥੇ 8-10 ਮਾਲੀ ਰੱਖ ਕੇ ਇਸ ਇਲਾਕੇ ਵਿੱਚ ਲੈਂਡਸਕੇਪਿੰਗ ਕਰਕੇ ਇਥੇ ਬਹੁਤ ਵੱਡੇ ਦਰਖਤ ਲੱਗ ਸਕਦੇ ਆ ਜਿਹੜਾ ਪੂਰਾ ਇਸ ਏਰੀਆ ਦੀ ਜਿਹੜੀ 50-60 ਹਜ਼ਾਰ ਦੀ ਆਬਾਦੀ ਹੈ ਉਹਨਾਂ ਨੂੰ ਇੱਕ ਨੇਚਰਲ ਏਸੀ ਜਿਹੜੇ ਹੈਗੇ ਆ ਅੱਛੀ ਹਵਾ ਮਿਲ ਸਕਦੀ ਹੈ ਇੱਕ ਅੱਛਾ ਵਾਤਾਵਰਣ ਮਿਲ ਸਕਦਾ ਪਟਿਆਲਾ ਸ਼ਹਿਰ ਨੂੰ ਇਹਦਾ ਬੜਾ ਅੱਛਾ ਯੂਜ਼ ਹੋ ਸਕਦਾ ਹੈ ਇਸ ਲਈ ਇੱਥੇ ਮਾਲੀ ਜ਼ਰੂਰ ਲਗਾਏ ਜਾਣ ਤੇ ਆਈਟੀਆਈ ਦੀ ਡਿਵੈਲਪਮੈਂਟ ਵੱਧ ਵੱਧ ਕਰਾਈ ਜਾਵੇ ਜਨਹਿਤ ਸੰਮਤੀ ਜਿਹੜੀ ਐਨਜੀਓ ਚੱਲਦੀ ਹੈ ਬਹੁਤ ਹੀ ਇਹਨਾਂ ਦੀ ਟੀਮ ਜਿਹੜੀ ਆ ਹਾਰਡ ਵਰਕਰ ਹੈ ਸਾਰੇ ਦੀ ਸਾਰੀ ਟੀਮ ਔਰ ਮੈਂ ਅੱਜ ਇੱਥੇ ਜਿਹੜੇ ਆ ਆਈਟੀਆਈ ਨੱਬਰ ਰੋਡ ਵਿਖੇ ਜਿਹੜੇ ਕਿ ਰੁੱਖ ਲਗਾਏ ਜਾ ਰਹੇ ਆ ਉਸ ਦੇ ਵਿੱਚ ਸਭ ਤੋਂ ਵੱਧ ਜਿਹੜੇ ਬੂਟੇ ਆ ਉਹ ਫਲਦਾਰ ਆ ਔਰ ਇਹਨਾਂ ਦੀ ਟੀਮ ਨਾਲ ਮੈਂ ਮੀਟਿੰਗ ਕੀਤੀ ਸੀ ਔਰ ਇਹਨਾਂ ਨੂੰ ਅਪੀਲ ਕੀਤੀ ਸੀ ਕਿ ਆਪਾਂ ਵਕਫਾ ਕੈਨਜੀਓ ਨੂੰ ਨਾਲ ਲੈ ਕੇ ਜਿਹੜੇ ਆ ਕਿ ਬੱਦ-ਬੱਦ ਰੁੱਖ ਲਗਾ ਰਹੇ ਆ ਔਰ ਜਿੱਥੇ ਵੀ ਕੋਈ ਜਗ੍ਹਾ ਇਸ ਤਰ੍ਹਾਂ ਦੀ ਮਿਲਦੀ ਹੈ ਚاہے ਸਰਕਾਰੀ ਸਕੂਲ ਹੈ ਆਈਟੀਆਈ ਹੈ ਚਾਹੇ ਸਿਵਲ ਹਸਪੀਟਲ ਹੈ ਔਰ ਚਾਹੇ ਕੋਈ ਹੋਰ ਸਰਕਾਰੀ ਅਦਾਰਾ ਸੋ ਉਹ ਅੱਜ ਉਸ ਮਹਮ ਦੇ ਤਹਿਤ ਜਿਹੜਾ ਆਈਟੀਆਈ ਵਿਖੇ ਜਨਹਤ ਸੰਮਤੀ ਵੱਲੋਂ ਜਿਹੜੇ ਰੁੱਖ ਲਗਾਏ ਜਾ ਰਹੇ ਆ ਔਰ ਇਹਦੇ ਵਿੱਚ ਜਿਹੜੇ ਆ ਕਿ ਬੱਚਿਆਂ ਨੂੰ ਡਿਊਟੀ ਵੀ ਲਗਾਈ ਜਾ ਰਹੀ ਹੈ ਕਿ ਜਿਨ੍ਹਾਂ ਨੇ ਤੁਸੀਂ ਆਪਣੇ ਆਪਣੇ ਬੂਟੇ ਪਾਲਨੇ ਆ ਤਾਂ ਕਿ ਸਾਲ ਡੇਢ ਸਾਲ ਦੇ ਬੂਟਾ ਪਲਦੇ ਉਸ ਤੋਂ ਬਾਅਦ ਆਪਣੇ ਆਪ ਚੱਲ ਪੈਂਦਾ ਸੋ ਸਾਡੇ ਜਿਹੜਾ ਤਾਪਮਾਨ ਹੈ ਬਹੁਤ ਹਾਈਸਟ ਤੇ ਜਾ ਰਿਹਾ ਸੋ ਅਸੀਂ ਮੈਂ اپیل ਕਰਦਾ ਕਿ ਅਸੀਂ ਵੱਧ ਵੱਧ ਰੁੱਖ ਲਗਾਈਏ ਜਿਸ ਦੇ ਨਾਲ ਵਾਰਸ਼ਾ ਵੀ ਜਿਸ ਤਰ੍ਹਾਂ ਪੁਰਾਣੇ ਸਮੇਂ ਤੇ ਸਹੀ ਟਾਈਮ ਤੇ ਸੌਣ ਦੇ ਮਹੀਨੇ ਵਿੱਚ ਬਾਰਸ਼ਾ ਹੁੰਦੀ ਸੀ ਲੇਕਿਨ ਅਜੇ ਤੱਕ ਜਿਹੜੀਆਂ ਬਾਰਸ਼ਾ ਨਹੀਂ ਹੋ ਰਹੀਆਂ ਸੋ ਅਸੀਂ ਸਾਰੇ ਰਲ ਕੇ ਵੱਧ ਵੱਧ ਰੁੱਖ ਲਗਾਈਏ ਹਰਿਆਵਲੀ ਜੈ ਹਿੰਦ ਜੈ ਭਾਰਤ